ਮੋਹਾਲੀ ਵਿੱਚ ਪ੍ਰੈਸ ਕਾਨਫਰੰਸ ਦੌਰਾਨ ਪੀੜਤ ਮੁੰਡੇ ਨੇ ਦੱਸਿਆ ਕਿ ਇੰਸਟਾਗ੍ਰਾਮ ਰਾਹੀਂ ਕੁੜੀ ਨਾਲ ਪਿਆਰ ਹੋਇਆ ਤੇ ਵਿਆਹ ਹੋ ਗਿਆ। ਵਿਆਹ ਤੋਂ ਬਾਅਦ ਕੁੜੀ ਨੇ ਜਾਇਦਾਦ ਵਿੱਚ ਹਿੱਸਾ ਮੰਗਣਾ ਸ਼ੁਰੂ ਕੀਤਾ। ਪਰਿਵਾਰ ਨਾਲ ਤਣਾਅ ਵੱਧ ਗਿਆ। ਮੁੰਡੇ ਦੇ ਦਾਅਵੇ ਅਨੁਸਾਰ ਕੁੜੀ ਨੇ ਘਰ ਦਾ ਸਮਾਨ ਵੀ ਚੋਰੀ ਕਰ ਲਿਆ ਅਤੇ ਝੂਠੇ ਦੋਸ਼ ਲਗਾਏ ਕਿ ਉਹ ਨਸ਼ੇੜੀ ਹੈ ਤੇ ਉਸ ਦਾ ਉਹ ਸ਼ੋਸ਼ਣ ਕਰਦਾ ਹੈ। ਮੁੰਡੇ ਦੇ ਵਕੀਲ ਨੇ ਇਹ ਸਾਰੇ ਦੋਸ਼ਾਂ ਨੂੰ ਬੇਬੁਨਿਆਦ ਦੱਸ ਕੇ ਕਿਹਾ ਕਿ ਸਬੂਤ ਉੱਚ ਅਧਿਕਾਰੀਆਂ ਨੂੰ ਸੌਂਪੇ ਜਾਣਗੇ।
ਨਮਸਕਾਰ ਜੀ, ਮੈਂ ਤੁਹਾਡਾ ਮੀਡੀਆ ਦਾ ਸਭ ਤੋਂ ਪਹਿਲਾਂ ਧੰਨਵਾਦੀ ਹੋਊਂਗਾ। ਅੱਜ ਸਾਡਾ ਇਕੱਠੇ ਹੋਣ ਦਾ ਤੁਹਾਡੇ ਤੋਂ ਮਗਰ ਆਉਣ ਲਈ ਜਿਹੜਾ ਰੀਜ਼ਨ ਹੈਗਾ, ਉਹ ਇੱਕ ਵੀਡੀਓ ਹੈ ਜੋ ਕਿ ਇੱਕ ਕੁੜੀ ਬਹੁਤ ਚਿਰਾਂ ਤੋਂ ਲਗਭਗ ਕਦੇ ਕਦੇ ਪ੍ਰੈਸ ਕਾਨਫਰੰਸ ਕਰਕੇ ਚਲਾ ਰਹੀ ਹੈ, ਕਦੇ ਥਰੂ ਸੈਵਰਲ ਮੀਡੀਆ ਚੈਨਲਸ ਚਲਾ ਰਹੀ ਹੈ, ਜਿਸ ਦਾ ਕਾਰਨ ਹੈ ਕਿ ਵੀ ਉਹ ਕੁੜੀ ਜਿਹੜੀ ਹੈਗੀ ਹੈ ਵੀ ਆਪਣਾ ਇੱਕ ਪ੍ਰੈਸ਼ਰ ਟੈਕਟਿਕਸ ਬਿਲਟ ਅਪ ਕਰਕੇ ਪੁਲਿਸ ਤੇ ਤੇ ਮੇਰੇ ਕਲਾਇੰਟਸ ਤੇ ਚਾਹ ਰਹੀ ਹੈ ਕਿ ਉਹਦੇ ਪਰਿਵਾਰ ਵਾਲਿਆਂ ਨੂੰ ਨਜਾਇਜ਼ ਤੌਰ ਤੇ ਫਸਾਇਆ ਜਾਵੇ। ਉਹਦੇ ਵੱਲੋਂ ਇੱਕ FIR ਝੂਠੀ ਦਰਜ ਕਰਾਈ ਗਈ ਹੈ, ਜਿਸ 'ਚ ਉਹਨੇ ਇਲਜ਼ਾਮ ਲਾਏ ਨੇ ਵੀ ਉਹਦੀ ਕੋਈ ਵੀਡੀਓ, ਕੋਈ ਅਸ਼ਲੀਲ ਵੀਡੀਓ ਜਿਹੜੀ ਵਾਇਰਲ ਕੀਤੀ ਗਈ ਹੈ ਮੇਰੇ ਕਲਾਇੰਟ ਵੱਲੋਂ, ਤੇ ਜਦ ਕਿ ਇਹਦੇ 'ਚ ਕੋਈ ਸੱਚਾਈ ਨਹੀਂ ਹੈਗੀ। ਜੋ ਵੀਡੀਓ ਵੀ ਕੁੜੀ ਕਹਿ ਰਹੀ ਹੈ ਵੀ ਵਾਇਰਲ ਕੀਤੀ ਗਈ ਹੈ, ਉਸ ਵਿੱਚ ਸਾਡੇ ਕਲਾਇੰਟ ਦਾ ਕੋਈ ਹੱਥ ਨਹੀਂ ਹੈ। ਬਜਾਏ ਕਿ ਸਾਨੂੰ ਆਪਣੀ ਤੌਰ ਪਰ ਤਫਤੀਸ਼ ਕਰਨ ਤੇ ਇਹ ਪਤਾ ਲੱਗਿਆ, ਆਪਣੀ ਜਾਣਕਾਰੀ ਹੋਈ ਹੈ ਵੀ ਇਸ ਕੁੜੀ ਨੇ ਬਹੁਤ ਸਾਰੇ ਮੁੰਡਿਆਂ ਨਾਲ ਪਹਿਲਾਂ ਵੀ ਇਸੇ ਤਰ੍ਹਾਂ ਨਾਲ ਚੀਟਿੰਗਸ ਕਰਕੇ, ਉਹਨਾਂ ਦੇ ਪਰਿਵਾਰ ਨੂੰ ਖਤਰਾ ਪਾ ਕੇ, ਉਹਨਾਂ ਨੂੰ ਫਰਜ਼ੀ ਕੇਸਾਂ ਝੂਠੇ ਫਸਾ ਕੇ, ਫਸਾਉਣ ਦੇ ਚੱਕਰ 'ਚ ਪਾ ਕੇ, ਦਬਾਅ ਹੇਠ ਕਈ ਵਾਰੀ ਪੈਸੇ ਐਂਠੇ ਨੇ। ਔਰ ਅਸੀਂ ਮਾਨਯੋਗ DGP ਸਾਹਿਬ ਕੋਲ, ਮਾਨਯੋਗ SSP ਸਾਹਿਬ ਮੋਹਾਲੀ ਕੋਲ ਵੀ ਪੇਸ਼ ਹੋਣ ਜਾ ਰਹੇ ਹਾਂ। ਆਪਣੀ ਬੇਗੁਨਾਹੀ ਸੰਬੰਧੀ ਤੱਥ ਪੇਸ਼ ਕਰਨਗੇ ਔਰ ਜਿਹੜੀ FIR ਹੈ ਝੂਠੀ, ਇਹਦੀ ਮੁੜ ਤੋਂ ਤਫਤੀਸ਼ ਕਰਾਉਣ ਦੀ ਬੇਨਤੀ ਕਰ ਰਹੇ ਹਾਂ। ਔਰ ਜੋ ਕਿ ਉਸ ਜੋ ਵੀਡੀਓ ਸਰਕੂਲੇਟ ਕੀਤੇ ਜਾ ਰਹੇ ਨੇ, ਉਹਦੇ ਅੰਦਰ ਮੇਰੇ ਕਲਾਇੰਟ ਦੀ ਮਦਰ, ਮੇਰੇ ਕਲਾਇੰਟ ਦੀ ਫੈਮਿਲੀ ਬਾਰੇ ਕੁਝ ਗਲਤ ਇਲਜ਼ਾਮ ਲਾਏ ਜਾ ਰਹੇ ਨੇ ਕੁੜੀ ਵੱਲੋਂ, ਜੋ ਕਿ ਇਹ ਨੇ ਵੀ ਉਹ ਚਿੱਟਾ ਵੇਚਦੇ ਨੇ, ਉਹਨਾਂ ਨੇ ਇਹ ਕਾਰੋਬਾਰ ਨੇ, ਉਹ ਕਾਰੋਬਾਰ ਨੇ, ਜੋ ਕਿ ਟੋਟਲੀ ਡਿਫਾਮੇਟਰੀ ਰਿਮਾਰਕਸ ਨੇ, ਜਿਹਦੇ ਲਈ ਅਸੀਂ ਆਪਣੀ ਕਾਨੂੰਨੀ ਪ੍ਰਕਿਰਿਆ ਵੀ ਅਡਾਪਟ ਕਰਨ ਲੱਗੇ ਹਾਂ। ਅਸੀਂ ਕੁੜੀ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਜੋ ਵੀ ਬਣਦੀ ਹੈ ਡਿਫਾਮੇਸ਼ਨ ਲਈ, criminal defamation as well as civil defamation, ਅਸੀਂ ਕੱਲ੍ਹ ਫਾਈਲ ਕਰਾਂਗੇ।
ਕੁੜੀ ਜਿਹੜੀ ਮੁੰਡੇ ਤੇ ਆਰੋਪ ਲਾ ਰਹੀ ਹੈ, ਇਹ ਆਪਸੀ ਇਹਨਾਂ ਦਾ ਕੀ ਰਿਲੇਸ਼ਨ ਹੈ?
ਆਪਸੀ ਰਿਲੇਸ਼ਨਸ ਇਹਨਾਂ ਦੇ ਇਹ ਹੈ ਵੀ ਇਹ ਜਿਹੜਾ ਮੁੰਡਾ ਹੈਗਾ, ਇਹਨਾਂ ਨੂੰ ਇੰਸਟਾਗ੍ਰਾਮ ਰਾਹੀਂ ਇਹਨਾਂ ਦੀ ਕੋਈ ਦੋਸਤੀ ਯਾਰੀ ਹੋਈ ਸੀਗੀ। ਉਸ ਤੋਂ ਬਾਅਦ ਇਹਨਾਂ ਨੇ ਘਰਦਿਆਂ ਦੀ ਮਰਜ਼ੀ ਤੋਂ ਬਗੈਰ ਇੱਕ ਆਪਣਾ ਵਿਆਹ ਕਰਾ ਲਿਆ, ਜਦ ਕਿ ਮੁੰਡਾ ਜਿਹੜਾ ਹੈਗਾ, ਜਦੋਂ ਇਹ ਗੱਲਬਾਤ ਪਤਾ ਲੱਗੀ ਵੀ ਸਹਿਮਤੀ ਨਹੀਂ ਸੀ ਮਾਂ ਪੇਰੈਂਟਸ ਦੀ ਕੋਈ ਵੀ ਇਸ ਵਿਆਹ ਨਾਲ, ਉਹਨਾਂ ਨੇ ਬੇਦਖਲ ਕਰਤਾ। ਉਸ ਗੱਲ ਤੋਂ ਪ੍ਰਭਾਵੀ ਹੋ ਕੇ ਕੁੜੀ ਨੇ ਜਿਹੜੇ ਹੈਗੇ ਇਹ ਸਟੈਪ ਚੱਕ ਲਏ, ਕਿਉਂਕਿ ਕੁੜੀ ਦਾ ਮੰਤਵ ਸੀਗਾ ਕਿ ਮੈਂ ਮੁੰਡੇ ਦੀ ਪ੍ਰਾਪਰਟੀ, ਮੁੰਡੇ ਦੇ ਮਾਪਿਆਂ ਦੇ ਕੋਲੋਂ ਪੈਸੇ ਬਣਾਉਂਗੀ ਜਾਂ ਇਸ ਮੰਤਵ ਸੀਗੇ ਜਿਹੜੇ ਉਹਦੇ, ਉਹ ਫੇਲ ਹੋ ਗਏ। ਉਹ ਤੋਂ ਫੇਲ ਹੋਣ ਤੋਂ ਬਾਅਦ ਉਹ ਜਿਹੜਾ ਵਿੰਡਿਕਟਿਵ ਹੋ ਜਾਣਾ ਉਹਦਾ, ਔਰ ਇਹ ਝੂਠੀ FIR ਦਰਜ ਕਰਾ ਦੇਣੀ ਔਰ ਆਪਣੀ ਵੀ ਵੀਡੀਓ ਆਪ ਹੀ ਵਾਇਰਲ ਕਰਕੇ ਸਾਡੇ ਮੇਰੇ ਕਲਾਇੰਟ ਪਰ ਇਹ ਇਲਜ਼ਾਮ ਲਾਣਾ ਵੀ ਇਹਨੇ ਇੱਕ ਵੀਡੀਓ ਵਾਇਰਲ ਕਰਤੀ, ਉਹਦੇ ਪਿੱਛੇ ਉਹਦੀ ਮਦਰ ਦੀ ਸ਼ੈ ਹੈ। ਔਰ ਭਾਈ ਸਾਹਿਬ, ਜੇ ਤੁਸੀਂ ਪੂਰੀ FIR ਦੇ ਮਜ਼ਮੂਨ ਤੋਂ ਜੇ ਜਾਓਗੇ ਤੇ ਬਲੀਵ ਕੋਈ ਨਹੀਂ ਕਰ ਸਕਦਾ ਵੀ ਇੱਕ ਕੁੜੀ ਇੰਨੀ ਵੈਲ, ਕੀ ਕਹਿੰਦੇ ਆ ਕਿ ਵੀ ਆਰਗੇਨਾਈਜ਼ ਸੁਸਾਇਟੀ 'ਚ ਰਹਿ ਰਹੀ ਹੈ, ਜਿੱਥੇ ਆਸੇ-ਪਾਸੇ ਦੁਨੀਆ ਹੀ ਦੁਨੀਆ ਹੈ, ਔਰ ਆਪਣੇ ਜਿਹੜੀ ਮੂਮੈਂਟ ਟੂ ਮੂਮੈਂਟ ਮੀਡੀਆ ਦੇ ਸਾਹਮਣੇ ਆ ਜਾਂਦੀ ਹੈ, ਉਹ ਰੈਗੂਲਰ ਕਹਿ ਰਹੀ ਹੈ ਕਿ ਮੇਰੇ ਨਾਲ ਕੰਟੀਨਿਊਸ ਕੰਟੀਨਿਊਸ ਇਹਨੇ ਰਿਲੇਸ਼ਨ ਬਣਾਏ, ਰੇਪ ਕਰਦਾ ਰਿਹਾ, ਇਹ ਕਰਦਾ ਰਿਹਾ, ਉਹ ਕਰਦਾ ਰਿਹਾ। ਜਦ ਕਿ ਪੁਲਿਸ ਨੇ ਵੀ ਜੋ FIR ਦਰਜ ਕੀਤੀ ਹੈ ਪ੍ਰਾਈਮਾ ਫਸਾਈ, ਉਹ FIR ਜਿਹੜੀ ਹੈਗੀ ਹੈ ਬੇਲੇਬਲ ਆਫੈਂਸਿਸ 'ਚ ਦਰਜ ਕੀਤੀ ਹੈ। ਉਹਦੀ ਜਿਹੜੀ ਛਾਨਬੀਨ ਹਜੇ ਕੀਤੀ ਜਾ ਰਹੀ ਹੈ। ਅਸੀਂ ਪੁਲਿਸ ਕੋਲ ਭੱਜ ਨਹੀਂ ਰਹੇ, ਅਸੀਂ ਆਪਣੀ ਇਨਵੈਸਟੀਗੇਸ਼ਨ ਜੁਆਇਨ ਕਰਨ ਨੂੰ ਤਿਆਰ ਹਾਂ। ਰਾਦਰ ਅਸੀਂ ਮਾਨਯੋਗ DGP ਸਾਹਿਬ ਕੋਲ ਪੇਸ਼ ਹੋ ਕੇ ਆਪਣੀ ਤਫਤੀਸ਼, ਇਸ FIR ਦੀ ਤਫਤੀਸ਼ ਦੁਬਾਰਾ ਤੋਂ ਕਰਾਉਣਾ ਚਾਹਾਂਗੇ ਔਰ ਜੇਕਰ ਇਹ FIR ਝੂਠੀ ਪਾਈ ਜਾਂਦੀ ਹੈ ਤਾਂ ਬਣਦੀ ਕਾਨੂੰਨੀ ਕਾਰਵਾਈ ਵੀ ਕਰਵਾਵਾਂਗੇ।
ਹਾਂਜੀ ਸਰ, ਮੇਰਾ ਨਾਮ ਹੈ ਕਮਲਪ੍ਰੀਤ ਸਿੰਘ। ਮੇਰੇ ਤੇ ਇੱਕ ਸਰ ਕੁੜੀ ਵੱਲੋਂ ਝੂਠੀ FIR ਦਰਜ ਕੀਤੀ ਗਈ ਹੈ। ਮਾਮਲਾ ਆਹ ਸੀ ਸਰ, ਇੰਸਟਾਗ੍ਰਾਮ ਤੇ ਸਾਡੀ ਮੁਲਾਕਾਤ ਹੋਈ ਸੀਗੀ। ਚਲੋ ਮੈਂ ਇਹਦੀ ਗੱਲਾਂ 'ਚ ਆ ਗਿਆ, ਇਹਨੇ ਮੈਨੂੰ ਆਪਣੇ ਪਿਆਰ 'ਚ ਉਲਝਾਈ ਲੇਖੇ ਦਾ। ਚਲੋ ਮੈਂ ਇਹਦੀ ਗੱਲਾਂ 'ਚ ਆ ਕੇ ਮੈਂ ਕਰਾ ਲਿਆ ਵਿਆਹ। ਤਾਂ ਮੈਂ ਵਿਆਹ ਕਰਾ ਕੇ ਮੈਂ ਇਹਨੂੰ ਆਪਣੇ ਘਰ ਲੈ ਗਿਆ। ਮੇਰੇ ਕੋਲ ਚਾਬੀ ਸੀ ਕੋਠੀ ਸੀ, 115 ਸੈਕਟਰ ਲੈ ਗਿਆ ਸੀਗਾ ਮੈਂ ਇਹਨੂੰ। ਤਾਂ ਜਦੋਂ ਮੇਰੇ ਘਰਦਿਆਂ ਨੂੰ ਪਤਾ ਲੱਗ ਗਿਆ, ਮੈਂ ਘਰਦਿਆਂ ਦੀ ਬਿਨਾਂ ਮਰਜ਼ੀ ਤੋਂ, ਇਜਾਜ਼ਤ ਤੋਂ ਬਿਨਾਂ ਵਿਆਹ ਕਰਾ ਲਿਆ, ਘਰਦਿਆਂ ਨੇ ਮੈਨੂੰ ਬੇਦਖਲ ਕਰਤਾ ਸੀਗਾ। ਚਲੋ ਘਰਦਿਆਂ ਨੇ ਫਿਰ ਮੇਰੇ ਉੱਪਰ ਕੰਪਲੇਂਟ ਦੇ ਦਿੱਤੀ ਕਿ ਸਾਡੀ ਪ੍ਰਾਪਰਟੀ ਚੋਂ ਬਾਹਰ ਨਿਕਲ, ਅਸੀਂ ਤੁਹਾਨੂੰ ਬੇਦਖਲ ਕੀਤਾ ਹੈ। ਤਾਂ ਸਰ ਕੁੜੀ ਨੇ ਕੀ ਕੀਤਾ, ਕੁੜੀ ਨੇ ਮੇਰੇ ਤੋਂ ਹੀ ਚੋਰੀ ਕਰਵਾਈ ਸਾਰੇ ਸਮਾਨ ਦੀ। ਸਾਰਾ ਸਮਾਨ ਕੋਠੀ 'ਚੋਂ ਇਹਨੇ ਬਕਵਾਤਾ, ਆਪ ਮੇਰੇ ਨਾਲ ਸੀਗੀ ਆਹ। ਮੈਨੂੰ ਸਰ ਕੁੜੀ ਬਾਰੇ ਜਾਣਕਾਰੀ ਮਿਲੀ ਕਿਸੇ ਦੇ ਥਰੂ ਜਾਂ ਕੁੜੀ ਦੇ ਪਹਿਲਾਂ ਦੋ ਵਿਆਹ ਹੋਏ ਨੇ, ਇੱਕ ਇੱਕ ਮੁੰਡੇ ਨਾਲ ਲਿਵਿੰਗ 'ਚ ਰਹਿੰਦੀ ਸੀਗੀ ਆ। ਜਦੋਂ ਮੈਨੂੰ ਜਾਣਕਾਰੀ ਮਿਲੀ ਸਰ, ਆਹ ਕੁੜੀ, ਆਹ ਸਾਰੇ ਮੇਰੇ ਕੋਲ ਪ੍ਰੂਫ ਨੇ, ਕੁੜੀ ਦੇ ਦੋ ਵਿਆਹ ਹੋਏ ਹੋਏ ਨੇ, ਸਾਰੇ ਮੇਰੇ ਕੋਲ ਪ੍ਰੂਫ ਨੇ ਵੀ, ਐਵੀਡੈਂਸ ਵੀ ਹੈਗਾ। ਜਿਹੜੇ ਆਹ ਮੁੰਡੇ ਨਾਲ ਸੀ ਰਿਲੇਸ਼ਨ 'ਚ, ਇਹਨੇ ਜਗਰਾਉਂ ਉਹਦੇ ਖਿਲਾਫ ਦਰਖਾਸਤ ਵੀ ਦਿੱਤੀ ਸੀ, ਬਲੈਕਮੇਲਿੰਗ ਦੀ 7 ਲੱਖ ਰੁਪਏ ਡਿਮਾਂਡ ਕੀਤੀ ਸੀਗੀ ਸਰ ਇਹਨੇ। ਆ ਘਰੋਂ ਸਰ ਕੱਢੀ ਹੋਈ ਹੈ, ਇਹਨੂੰ ਘਰੋਂ ਕੋਈ ਨਹੀਂ ਪੁੱਛਦਾ। ਮਤਲਬ 8-9 ਸਾਲ ਹੋ ਗਏ, ਅੰਮ੍ਰਿਤਸਰ ਰਹਿੰਦੀ, ਅੰਮ੍ਰਿਤਸਰ ਕੱਢੀ ਹੋਈ ਆ ਆਹ। ਨਾ ਇਹਦਾ ਕੋਈ ਰਿਸ਼ਤੇਦਾਰ ਆਵੇ, ਨਾ ਕੋਈ ਕੁਛ ਆਵੇ। ਤਾਂ ਜਿਹੜੇ ਆ ਪੇਪਰ ਹੈ, ਇਹ 'ਚ ਇਹਨੇ 4 ਲੱਖ ਰੁਪਏ ਲਏ ਸੀ ਮੁੰਡੇ ਤੋਂ ਤੇ ਇਹਦਾ ਇੱਕ ਜਵਾਕ ਵੀ ਹੈਗਾ 4 ਸਾਲ ਦਾ, ਜੋ ਕਿ ਇਹਦੇ ਘਰ ਵਾਲੇ ਕੋਲ ਰਹਿ ਰਿਹਾ, ਦੂਜੇ ਘਰ ਵਾਲੇ ਕੋਲ ਰਹਿ ਰਿਹਾ ਜਵਾਕ, 4 ਸਾਲ ਦਾ ਮੁੰਡਾ ਇਹਦੇ ਕੋਲ। ਤਾਂ ਸਰ ਜਦੋਂ ਮੈਨੂੰ ਪਤਾ ਲੱਗਿਆ, ਮੇਰੇ ਤੋਂ ਮੈਨੂੰ ਬੜਾ ਧੱਕਾ ਲੱਗਿਆ ਨੇ, ਮੈਂ ਗਲਤ ਪੰਗਾ ਲੈ ਲਿਆ ਸਰ। ਫਿਰ ਆ ਮੈਨੂੰ ਉਲਝਾਉਣ ਲੱਗ ਗਈ ਕਿ ਤੂੰ ਆਪਣੇ ਘਰ ਤੋਂ, ਮੈਨੂੰ ਭੜਕਾਉਣ ਲੱਗ ਗਈ, ਆਪਣੇ ਘਰ ਤੋਂ ਆਪਣਾ ਹਿੱਸਾ ਲੈ, ਪ੍ਰਾਪਰਟੀ ਲੈ। ਤੋ ਮੈਂ ਸਰ ਡਿਪਰੈਸ਼ਨ 'ਚ ਆ ਗਿਆ ਸੀਗਾ। ਫਿਰ ਮੈਂ ਡਿਪਰੈਸ਼ਨ 'ਚ ਆ ਗਿਆ ਸਰ, ਮੈਂ ਆਪਣਾ ਇਲਾਜ ਲੈਣ ਲਈ ਹਿਮਾਚਲ ਚਲ ਗਿਆ ਸੀਗਾ 6 ਦਿਨ ਲਈ।
ਤਾਂ ਮੈਂ ਇਹਨੂੰ ਬਿਨਾਂ ਦੱਸੇ ਚਲੇ ਗਿਆ ਸੀਗਾ ਸਰ। ਤਾਂ ਇਹਨੇ ਮੇਰੀ ਦਰਖਾਸਤ ਦੇ ਦਿੱਤੀ ਖਰੜ ਤੇ ਮੇਰੇ ਘਰ ਦੇ ਖਿਲਾਫ ਦੇ ਦਿੱਤੀ ਤੇ ਤਿੰਨ ਚਾਰ ਮੇਰੇ ਰਿਲੇਟਿਵ ਸੀ, ਉਹਨਾਂ ਖਿਲਾਫ ਦਰਖਾਸਤ ਦੇ ਦਿੱਤੀ ਕਿ ਇਹਨਾਂ ਨੇ ਮੁੰਡਾ ਆਪਣਾ ਮਾਰ ਮੁਰ ਦਿਆ, ਮੇਰੇ ਤੋਂ ਦੂਰ ਕਰ ਦਿਆ। ਕਿਉਂ ਮੈਂ ਆਪਣੀ ਮਰਜ਼ੀ ਨਾਲ ਸਰ ਆਪਣਾ ਇਲਾਜ ਲੈਣ ਗਿਆ ਸੀਗਾ ਹਿਮਾਚਲ 'ਚ, ਕਿਉਂ ਮੈਂ ਡਿਪਰੈਸ਼ਨ 'ਚ ਆ ਗਿਆ ਸੀਗਾ। ਤਾਂ ਸਰ ਚਲੋ ਮੈਨੂੰ ਥਾਣੇ 'ਚ, ਖਰੜ ਸਿਟੀ ਥਾਣੇ 'ਚ ਮੈਨੂੰ ਪੇਸ਼ ਕਰਿਆ ਜਾਂਦਾ ਹਨਾ। ਪੁਲਿਸ ਵਾਲਿਆਂ ਨੇ ਚਲੋ ਸਾਨੂੰ 10 ਦਿਨ ਦਾ ਟਾਈਮ ਦੇ ਦਿੱਤਾ ਸੀਗਾ, ਤੁਸੀਂ ਆਪਣਾ ਚਲੋ ਮੈਟਰ ਸੋਲਵ ਕਰ ਲਓ। ਚਲੋ ਸਰ ਮੈਨੂੰ ਪਤਾ ਸੀਗਾ, ਮੈਂ ਤੇ ਮੈਨੂੰ ਨਸ਼ਾ ਵੀ ਦਿੰਦੀ ਰਹੀ ਸੀ, ਪੈਸੇ ਵੀ ਆਪ ਦਿੰਦੀ ਸੀਗੇ। ਮੈਂ ਇੱਕ ਦੋ ਵਾਰ ਓਵਰਡੋਜ਼ ਵੀ ਹੋਇਆ ਸੁਹਾਣੇ ਥਾਣੇ, ਆਪਣਾ ਸੁਹਾਣੇ ਹੋਸਪਿਟਲ, ਮੇਰੇ ਰਿਪੋਰਟਾਂ ਵੀ ਹੈਗੀਆਂ ਨੇ, ਸਾਰੇ ਪ੍ਰੂਫ ਨੇ। ਮੈਂ ਓਵਰਡੋਜ਼ ਵੀ ਹੋ ਗਿਆ, ਪੜੋਸੀ ਨਾਲ ਦੇ ਚੱਕ ਕੇ ਲੈ ਕੇ ਗਏ ਸੀਗੇ। ਇੱਕ ਵਾਰ ਤਾਂ ਮੈਨੂੰ ਮਾਰਨ ਹੀ ਲੱਗੇ ਸੀ ਜਾਨ ਤੇ ਆਹ। ਸਰ ਇਹ ਤੋਂ ਮੈਂ ਬੜਾ ਤੰਗ ਹੈ, ਬਲਕਿ ਇੰਟਰਵਿਊ ਕਰਦੀ ਹੈ ਸਰ, ਮੇਰੇ ਘਰ ਦੇ ਵਿੱਚ ਬਲਕਿ ਕੋਈ ਰੋਲ ਨਹੀਂ ਹੈਗਾ, ਬਦਨਾਮੀ ਕਰਦੀ ਫਿਰਦੇ। ਬਲਕਿ ਮੈਂ ਪੁਲਿਸ ਦਾ ਵੀ ਧੰਨਵਾਦ ਕਰਦਾ ਹਨਾ। ਚਲੋ ਪੁਲਿਸ ਨੇ ਮੇਰਾ ਵੀ ਪਹਿਲੀ ਵਾਰ ਮੁੰਡੇ ਦੀ ਸੁਣੀ ਹੈ ਪੁਲਿਸ ਨੇ ਵੀ। ਪੁਲਿਸ ਨੂੰ ਵੀ ਕੁੜੀ ਦਾ ਕਰੈਕਟਰ ਪਤਾ, ਕੁੜੀ ਦਾ ਕਰੈਕਟਰ ਹੈ ਕਿਹੋ ਜਿਹਾ, ਕਿਹੋ ਜਿਹਾ ਕੁੜੀ ਦਾ ਨਹੀਂ। ਤਾਂ ਪੁਲਿਸ ਨੇ ਆਹ ਪੁਲਿਸ ਬਾਰੇ ਇਹਦਾ ਸਾਥ ਨਹੀਂ ਜਿਹੜੇ ਪੁਲਿਸ ਬਾਰੇ ਵੀ ਗਲਤ ਬੋਲ ਰਹੀ ਕਿ SHO ਨੇ ਪੈਸੇ ਖਾਧੇ ਨੇ, ASI ਨੇ ਪੈਸੇ ਖਾਧੇ ਨੇ। ਮੈਂ ਕਿੱਥੋਂ ਦੇ ਪੈਸੇ ਦੇ ਦੂੰਗਾ? ਮੈਂ ਘਰੋਂ ਤਾਂ ਕੱਢਿਆ ਹੋਇਆ, ਮੇਰੇ ਕੋਲ 10 ਰੁਪਏ ਨਹੀਂ ਜੁੜਦੇ, ਮੈਂ ਇਹਨੂੰ ਪੈਸੇ ਕਿੱਥੇ, ਪੁਲਿਸ ਵਾਲਿਆਂ ਨੂੰ ਪੈਸੇ ਕਿੱਥੋਂ ਦੇ ਦੂੰਗਾ ਜੀ? ਤੇ ਮੈਂ ਤੁਹਾਡੇ ਚੈਨਲ ਰਾਹੀਂ ਪੁਲਿਸ ਪ੍ਰਸ਼ਾਸਨ ਨੂੰ ਤੇ ਸੀਐਮ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਆ ਜਿਹੜੀ FIR ਕਰੀ ਆ ਮੇਰੇ ਤੇ, ਇਹਦੀ ਜਾਂਚ ਚੰਗੀ ਤਰ੍ਹਾਂ ਹੋਵੇ ਤੇ ਕੁੜੀ ਦੀ ਵੀ ਵੈਰੀਫਿਕੇਸ਼ਨ ਕਰਾਈ ਜਾਵੇ। ਕੁੜੀ ਮੈਂ ਕਰੈਕਟਰ ਦੀ ਬਹੁਤ ਉਹ ਹੈ ਤੇ ਦੋ ਤਿੰਨ ਵਿਆਹ ਹੋਏ ਹੋਏ ਨੇ, ਘਰੋਂ ਕੱਢੀ ਹੋਈ ਆ ਕੁੜੀ। ਕੁੜੀ ਦਾ ਕੋਈ ਕਰੈਕਟਰ ਨਹੀਂ ਹੈਗਾ ਸਰ। ਕੱਲ੍ਹ ਨੂੰ ਕੁਛ ਹੋਰ ਬਿਆਨ ਦਿੰਦੀ ਹੈ, ਅਗਲੇ ਨੂੰ ਕੁਛ ਹੋਰ ਬਿਆਨ ਦਿੰਦੀ ਹੈ ਉਹ, ਠੀਕ ਹੈ। ਤਾਂ ਮੇਰੇ 'ਤੇ ਆਹ ਇਲਜ਼ਾਮ ਲਾ ਰਹੀ ਹੈ ਕਿ ਸੋਨਾ, ਮੈਂ ਮੁੰਡੇ ਨੂੰ ਸੋਨਾ ਪਾਇਆ ਦਾ ਕੜਾ ਪਾਇਆ ਸੀਗਾ। ਕੜਾ ਘਰ ਤੋਂ ਤਾਂ ਮੈਨੂੰ ਕੱਢੀ ਹੋਈ ਹੈ, ਮੈਨੂੰ ਕਿੱਥੋਂ ਕਿੱਥੋਂ ਪਾ ਦੂਗੀ ਸੋਨਾ ਕੜਾ? ਆਹ ਘਰ ਇਹਨੇ ਆਪਣੇ ਘਰ ਦੇ ਮਰਜ਼ੀ ਬਿਨਾਂ ਮੇਰੇ ਨਾਲ ਵਿਆਹ ਕਰਾਇਆ ਸੀਗਾ। ਮੈਂ ਵੀ ਆਪਣੇ ਘਰ ਦੇ ਮਰਜ਼ੀ ਬਿਨਾਂ ਵਿਆਹ ਕਰਾਇਆ ਸੀਗਾ। ਘਰ ਦੇ ਇਹ 'ਚ ਕੋਈ ਰੋਲ ਨਹੀਂ ਹੈਗਾ, ਨਾ ਉਹਦੇ ਘਰ ਦਾ ਰੋਲ ਨਾ ਮੇਰੇ ਘਰ ਦਾ ਰੋਲ ਹੈ। ਆ ਜਿਹੜੇ ਆਹ news ਤੇ ਜਾ ਕੇ ਗਲਤ ਬਿਆਨ ਦਿੰਦੀ ਹੈ ਕਿ ਇਹਨਾਂ ਦਾ ਚਿੱਟੇ ਦਾ ਕੰਮ ਹੈ, ਫਲਾਣੇ ਦਾ ਕੰਮ ਹੈ। ਇੱਦਾਂ ਦਾ ਕੋਈ ਕੰਮ ਨਹੀਂ ਸਰ। ਇੱਦਾਂ ਦਾ ਕੰਮ ਹੁੰਦਾ ਪੁਲਿਸ ਸਾਨੂੰ ਜਿਉਣ ਨਾ ਦਿੰਦੀ। ਕਿਉਂ ਅੱਜ ਦੇ ਟਾਈਮ ਭਗਵੰਤ ਮਾਨ ਸਾਹਿਬ ਨੇ ਨਸ਼ੇ ਵਿਰੁੱਧ ਜੰਗ ਛੇੜੀ ਹੋਈ ਹੈ। ਸਾਨੂੰ ਅੱਜ ਦੇ ਟਾਈਮ ਦੁਨੀਆ ਜੀਣ ਨਹੀਂ ਦਿੰਦੀ ਇੱਦਾਂ ਦਾ ਕੰਮ ਹੁੰਦਾ। ਜੇ ਸਾਡਾ ਇੱਦਾਂ ਦਾ ਕੰਮ ਹੈਗਾ, ਸਾਡੀ ਵੈਰੀਫਿਕੇਸ਼ਨ ਕਰਾਈ ਜਾਵੇ। ਬਲਕਿ ਮੈਂ ਤਾਂ ਆਹ ਕਹੂੰਗਾ, ਜਿਹੜੀ ਆ ਕੁੜੀ ਆ, ਕੁੜੀ ਦੇ ਪਰਚਾ ਹੋਣਾ ਚਾਹੀਦਾ। ਜੇ ਮੀਡੀਆ 'ਚ ਆ ਕੇ ਸਾਡੀ ਬਦਨਾਮੀ ਕਰਦੀ ਹੈ, ਮੇਰੇ ਘਰ ਦੇ, ਮੇਰੇ ਟੱਬਰ ਦੀ, ਇਹਦੇ ਉਲਟਾ FIR ਪਰਚਾ ਹੋਣਾ ਚਾਹੀਦਾ ਕਿ ਗਲਤ ਬਿਆਨ ਦਿੰਦੀ ਹੈ।
ਭਾਈ ਸਾਹਿਬ, ਤੁਸੀਂ ਵਰਜਨ ਅਕਿਊਜ਼ਡ ਦਾ ਸੁਣ ਹੀ ਲਿਆ ਹੈਗਾ ਵੀ ਉਹ ਬਿਲਕੁਲ ਬੇਗੁਨਾਹ ਆਦਮੀ ਹੈ ਔਰ ਸਾਡੇ ਕੋਲ ਆਪਣੀ ਬੇਗੁਨਾਹੀ ਸੰਬੰਧੀ ਬਹੁਤ ਸਾਰੇ ਦਸਤਾਵੇਜ਼ ਨੇ ਜੋ ਕਿ ਇਸ ਕੁੜੀ ਦੇ ਬਿਲਕੁਲ ਖਿਲਾਫ ਜਾਂਦੇ ਨੇ। ਇਹਦੇ ਪਹਿਲਾਂ ਦੇ ਵਿਆਹ ਕਰਾਏ ਹੋਏ ਸਰਟੀਫਿਕੇਟਸ, ਇਹਦੇ ਹੋਰ ਲੋਕਾਂ ਤੋਂ ਪੈਸੇ ਲੈਣ ਦੇ ਪ੍ਰੂਫਸ, ਸਾਡੇ ਕੋਲ ਇੱਕ ਇੱਕ ਚੀਜ਼ ਬਿਲਕੁਲ ਤਿਆਰ ਪਈ ਹੈ। ਅਸੀਂ ਪੁਲਿਸ ਪ੍ਰਸ਼ਾਸਨ ਕੋਲ ਇਹ ਸਾਰੇ ਦਸਤਾਵੇਜ਼ਾਂ ਦੇ ਨਾਲ ਪੇਸ਼ ਹੋਣਾ ਹੈਗਾ।
ਤੇ ਦੋਨਾਂ ਜਣਿਆਂ ਨੇ ਵਿਆਹ ਕਰਾਇਆ, ਆਪਣੀ ਮਰਜ਼ੀ ਤੋਂ ਕਰਾਇਆ ਦੋਨਾਂ ਨੇ। ਆਹ ਸਾਰੇ ਜਿਹੜੇ ਵਿਆਹ ਦੇ ਸਬੂਤ ਨੇ, ਨੰਦਾਂ ਦੇ ਸਬੂਤ ਨੇ, ਜਿਹੜੇ ਹੋਰ ਕੋਈ ਕਾਗਜ਼ ਪੱਤਰ ਬਣੇ ਉਹਦੇ ਸਬੂਤ ਨੇ, ਸਾਰੇ ਜਿਹੜੇ ਹੈਗੇ ਵਿਆਹ ਦੇ ਸਬੂਤ ਇਹਨਾਂ ਨੂੰ ਦਿਖਾਏ ਗਏ। ਤਾਂ ਵਿਆਹ ਦੇ ਸਬੂਤ ਦਿਖਾ ਕੇ ਇਹ ਜਦੋਂ ਵਿਆਹ ਹੋ ਜਾਂਦਾ, ਸਿਰਫ ਹਲੇ 2 ਮਹੀਨੇ ਬੀਤਦੇ ਨੇ ਵਿਆਹ ਨੂੰ। ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ, 2 ਮਹੀਨੇ ਬੀਤਣ ਤੋਂ ਬਾਅਦ ਇਸ ਗੁੜੀਆ ਨੂੰ ਜਦੋਂ ਘਰੇ ਚਲੇ ਜਾਂਦੀ ਆਪਣੇ ਪਰਿਵਾਰ 'ਚ, ਇਹਦੀ ਸੱਸ ਨੇ ਕਿਹਾ, ਕਹਿੰਦੀ ਮੈਨੂੰ ਇਹ ਕਹਿ ਰਹੀ ਵੀ ਜਾਂ ਤਾਂ ਗੁੜੀਆ ਪੈਸੇ ਲੈ ਕੇ ਆਓ 60-70 ਲੱਖ ਰੁਪਈਆ, ਵੀ ਮੇਰੀ ਬੇਟੀ ਹੈ ਜਿਹੜੀ ਜੇਲ੍ਹ 'ਚ ਬੈਠੀ ਹੈ ਕਿਸੇ ਕੇਸ 'ਚ, ਨਸ਼ੇ ਦੇ ਕੇਸ 'ਚ, ਇਹਨਾਂ ਦੇ ਕਹਿਣ ਦੇ ਮੁਤਾਬਕ ਜਾਂ ਤਾਂ ਉਹਨੂੰ ਛਡਾਣ ਦਾ ਹੀਲਾ ਕਰੋ ਜਾਂ ਜਿਹੜੇ ਉਹਦੇ ਕਸਟਮਰ ਲੱਗੇ ਹੋਏ ਆ।
ਨੇ ਆਪਸ ਵਿੱਚ ਫਿਰ ਇੱਕ ਆਪਸੀ ਰਾਜੀਨਾਮਾ ਕਰ ਲਿਆ ਸੀ, ਜਿਸ ਦੇ ਬੇਸਿਸ ਤੇ ਇਹਨਾਂ ਨੇ ਆਪਣੀ ਕੰਪਲੇਂਟ ਜਿਹੜੀ ਹੈ ਕਲੋਜ਼ ਕਰਵਾ ਲਈ ਸੀ। ਉਸ ਤੋਂ ਬਾਅਦ ਮਿਤੀ 6 ਸਤੰਬਰ ਨੂੰ ਇਸ ਲੇਡੀ ਨੇ ਦੁਬਾਰਾ ਇੱਕ ਕੰਪਲੇਂਟ ਦਿੱਤੀ ਤੇ ਇੱਕ ਐਮਐਲਆਰ ਵੀ ਥਾਣੇ ਵਸੂਲ ਹੋਈ, ਜਿਸ ਵਿੱਚ ਕੁਝ ਇੰਜਰੀਜ਼ ਰਿਪੋਰਟ ਸੀ ਤੇ ਇਸ ਨੇ ਆਪਣੀ ਕੰਪਲੇਂਟ ਵਿੱਚ ਲਿਖਾਇਆ, ਆਪਣੇ ਬਿਆਨ ਵਿੱਚ ਲਿਖਾਇਆ ਕਿ ਇਸ ਦੇ ਹਸਬੰਡ ਨੇ ਇਸ ਨੂੰ ਸੈਕਸ਼ੂਅਲੀ ਅਸੌਲਟ ਕੀਤਾ ਅਤੇ ਨਾਲ ਹੀ ਇਹਦੀ ਇੱਕ ਅਸ਼ਲੀਲ ਵੀਡੀਓ ਬਣਾ ਕੇ ਵਾਇਰਲ ਕਰ ਦਿੱਤੀ, ਜਿਸ ਦੇ ਬੇਸਿਸ ਤੇ ਥਾਣਾ ਸਿਟੀ ਖਰੜ ਵਿਖੇ ਮੁਕੱਦਮਾ ਨੰਬਰ 334 ਅੰਡਰ ਸੈਕਸ਼ਨ 115(2), 127(2), 351(2), 79 BNS ਤੇ 67 IT act ਮੁਕੱਦਮਾ ਦਰਜ ਰਜਿਸਟਰ ਕਰਕੇ ਜਿਹੜੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਮੁਕੱਦਮੇ ਦੀ ਜਿਹੜੀ ਤਫਤੀਸ਼ ਹੈ, ਇਹ ਨਿਰਪੱਖ ਤਰੀਕੇ ਨਾਲ ਸਾਰੇ ਪਹਿਲੂਆਂ ਦੀ ਜਿਹੜੀ ਜਾਂਚ ਚੱਲ ਰਹੀ ਹੈ।